ਅੱਜ ਜਿੱਥੇ ਪਹੁੰਚੇ ਆ ਜੀ, ਕਹਿੰਦੇ ਚੰਡੀਗੜ੍ਹ, ਮੋਹਾਲੀ, ਟਰਾਈ ਸਿਟੀ, Kharar ਦੇ ਵਿੱਚ ਸਭ ਤੋਂ ਮਿੱਟੀ ਦੇ ਭਾਅ ਦੇ ਰੇਟਾਂ ਦੇ ਉੱਪਰ ਤੁਹਾਨੂੰ ਦਰਵਾਜ਼ੇ ਮਿਲਣਗੇ। ਕਿੱਥੇ ਪਹੁੰਚੇ ਆ? ਕੰਗ ਡੋਰ ਬਿੱਲਾ ਬਾਈ ਹੋਣਾ ਕੋਲ। ਤੁਹਾਡੇ ਲਈ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਨੇ। ਕਹਿੰਦੇ ਜੀ ਮਿੱਟੀ ਦੇ ਰੇਟਾਂ ਦੇ ਉੱਪਰ Luxury ਦਰਵਾਜ਼ੇ। ਬਾਈ, ਗੱਲ ਪੱਕੀ ਹੈ?
ਬਿਲਕੁਲ 110% ਪੱਕੀ ਹੈ ਭਾਜੀ। ਜੋ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ, ਤੁਸੀਂ ਕੋਈ ਤੁਹਾਨੂੰ ਹਜ਼ਾਰਾਂ ਰੁਪਏ ਬਹੁਤੇ ਖਰਚਣ ਦੀ ਲੋੜ ਨਹੀਂ ਹੈ।
ਹਾਂਜੀ।
ਤੁਸੀਂ ਇੱਕ ਵਾਰੀ ਕੰਗ ਡੋਰ ਕੋਲ ਆ ਜਾਓ, ਜਿੱਦਾਂ ਦੀ ਚਾਹੁੰਦੇ ਆ ਚੀਜ਼, ਜਿੰਨੇ ਰੇਟ 'ਚ ਚਾਹੁੰਦੇ ਆ।
ਹਾਂਜੀ।
ਤੁਹਾਡਾ 2000 ਬਜਟ ਆ, ਮੈਂ ਉਹਦੇ ਵਿੱਚ ਦੱਸ ਦੂੰਗਾ, 3000 ਬਜਟ ਆ ਉਹ 'ਚ ਦੱਸ ਦੂੰਗਾ, 5000 ਬਜਟ ਆ ਉਹ 'ਚ ਵੀ। ਇਹ ਸਾਰੇ ਬਜਟ 2500 ਰੁਪਏ ਦੇ ਸਟਾਰਟ ਆ। ਦਰਵਾਜ਼ੇ ਚੈੱਕ ਕਰੋ ਭਾਜੀ, 2500 ਰੁਪਏ ਦੇ ਜਿਹੜੇ ਸਟਾਰਟ ਹੈਗੇ ਆ।
ਓਕੇ।
ਇਹੋ ਜਿਹੇ ਡਿਜ਼ਾਈਨ ਜਿੱਦਾਂ ਦਾ ਕੋਈ ਬੰਦਾ ਚਾਹਵੇ ਉਦਾਂ ਦੀਆਂ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੈ ਭਾਜੀ, ਚੈੱਕ ਕਰੋ, ਇੱਕ ਤੋਂ ਇੱਕ ਵਧੀਆ।
ਮਤਲਬ ਇਹ ਤੋਂ ਇਲਾਵਾ ਵੀ ਡਿਜ਼ਾਈਨ ਮਿਲ ਜਾਂਦੇ ਆ?
ਉਹ ਇਹ ਤੇ ਭਾਜੀ ਉਹ ਹੈ ਵੀ ਜਿਹੜੇ ਸਾਡੇ ਇਸ ਟਾਈਮ ਡਿਸਪਲੇ 'ਚ ਨਹੀਂ ਲੱਗੇ ਵੇ, ਬਾਕੀ ਇਸ ਤੋਂ ਇਲਾਵਾ ਸਭ ਡਿਸਪਲੇ 'ਚ ਲੱਗੇ ਪਏ ਆ।
ਓਕੇ, ਡਿਸਪਲੇ 'ਚ ਕਿੰਨੇ ਲੱਗੇ ਹੋਏ ਆਪਣੇ ਕੋਲ ਜੇ ਗੱਲ ਕਰੀਏ?
ਕਮ ਸੇ ਕਮ 250-300 ਦਰਵਾਜ਼ਾ ਸਾਡਾ ਪ੍ਰੈਜ਼ੈਂਟ ਡਿਸਪਲੇ 'ਚ ਲੱਗਿਆ ਵਾ।
ਓਕੇ।
300-400 ਡਿਜ਼ਾਈਨ ਸਾਡੇ ਇਸ ਬੁੱਕ 'ਚ ਹੈ, 300-400 ਉਸ ਬੁੱਕ 'ਚ ਹੈ।
ਹੂੰ
ਮਤਲਬ ਕਿ ਤੁਹਾਨੂੰ ਕਿਤੇ ਕੁਛ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
ਹੂੰ
ਜਦੋਂ ਕਿ ਆਪਾਂ ਤੁਹਾਡੇ ਕੋਲ ਇੱਕ ਵਾਰੀ ਕਹਿਤਾ ਵੀ ਜਿਹੜੀ ਚੀਜ਼ 'ਚ ਆਪਾਂ ਗਾਰੰਟੀ ਦੇਤੀ, ਠੋਕ ਵਜਾ ਕੇ ਗਾਰੰਟੀ ਹੈ।
ਹਾਂਜੀ।
ਉਸ ਤੋਂ ਬਾਅਦ ਚੈੱਕ ਕਰੋ ਦਰਵਾਜ਼ੇ ਡਿਜ਼ਾਈਨ, ਤੁਸੀਂ ਨੈੱਟ 'ਚ ਸਰਚ ਮਾਰੋਗੇ ਇਹੀ ਡਿਜ਼ਾਈਨ ਤੁਹਾਨੂੰ 8-8, 10-10 ਹਜ਼ਾਰ 'ਚ ਮਿਲਣੇ ਆ, ਜਿਹੜੇ ਸਾਡੇ ਪਾਸ 2500 3000 ਤੇ ਸ਼ੁਰੂ ਹੋ ਗਏ ਆ ਡਿਜ਼ਾਈਨ ਇਹ।
ਹੂੰ।
ਤੇ ਇੱਕ ਤੋਂ ਇੱਕ ਆਹ ਦੇਖੋ ਭਾਜੀ, ਇਹ ਅੱਜ ਕੱਲ੍ਹ ਫੁੱਲ ਟ੍ਰੈਂਡਿੰਗ 'ਚ ਹੈਗਾ ਦਰਵਾਜ਼ਾ ਮੇਨ ਡੋਰ ਵਾਸਤੇ। ਜਿੱਦਾਂ ਤੁਸੀਂ ਚਾਹੋ ਉਦਾਂ ਦੀ ਤੁਹਾਨੂੰ ਕੁਆਲਿਟੀ ਆਪਾਂ ਪ੍ਰੋਵਾਈਡ ਕਰਾ ਕੇ ਦੇਵਾਂਗੇ।
ਜੇ ਬਾਈ ਗੱਲ ਕਰੀਏ ਲੱਕੜੀ ਕਿਹੜੀ ਮਿਲਦੀ ਹੈ ਇਹਨਾਂ ਦੇ ਵਿੱਚ?
ਜਿਹੜਾ ਪਾਈਨ ਵੁੱਡ ਦਾ ਫਰੇਮ ਹੁੰਦਾ ਹੈਗਾ ਫੁੱਲ ਗਾਰੰਟੀ ਦੇ ਵਿੱਚ, ਬੋਰਡ ਦੀ ਪੂਰੀ ਗਾਰੰਟੀ ਆ।
ਹੂੰ
ਤਸੱਲੀ ਕਰੋ, ਇੱਕ ਦੀ ਆ 10 ਮਿਸਤਰੀ ਲੈ ਕੇ ਆਓ, ਜਿੱਦਾਂ ਅਗਲੇ ਚਾਹੁੰਦੇ ਆਪਾਂ ਉੱਦਾਂ ਤਸੱਲੀ ਕਰਾ ਕੇ ਭੇਜਾਂਗੇ।
ਹੂੰ ਹੂੰ।
ਸਾਨੂੰ ਆਰਡਰ ਬਾਅਦ ਚ ਦਿਓ, ਪਹਿਲਾਂ ਆਪਣੀ ਤਸੱਲੀ ਕਰੋ।
ਤੇ ਪਹੁੰਚਣਾ ਕਿੱਥੇ ਬਾਈ ਅਖੀਰ ਵਿੱਚ ਦੱਸ ਦਿਓ।
Kharar Kharar Kharar, Kang door Kharar, near ਆਪਣਾ ਆਪੋਜ਼ਿਟ ਸਾਈਡ KFC Gopal ਦੇ ਕੋਲ। ਤੇ ਆਹ 25-2500 ਦਰਵਾਜ਼ੇ ਜੇ ਤੁਹਾਨੂੰ ਕਿਤੇ ਮਿਲਦੇ ਆ ਤਾਂ ਸਾਡਾ ਚੈਲੰਜ ਆ, ਸਾਨੂੰ ਦੱਸੋ ਇਹਦੇ ਨਾਲ ਦੇ ਗਰੰਟੀ ਦੇ ਵਿੱਚ।
ਹੂੰ ਹੂੰ ਹੂੰ।
ਤੇ ਜਿੱਦਾਂ ਦਾ ਕੋਈ ਬੰਦਾ ਚਾਹਵੇ, ਜਿੰਨਾ ਕੁ ਬੰਦੇ ਨੂੰ ਸ਼ੌਂਕ ਆਪਣੇ ਘਰ ਬਣਾਉਣ ਦਾ, ਸਾਨੂੰ ਉਨਾ ਹੀ ਸ਼ੌਂਕ ਆ ਉਹਦੇ ਤੇ ਦਰਵਾਜ਼ੇ ਲਾਉਣ ਦਾ।
ਤੇ ਬਾਈ ਟਾਕੀ ਵੀ ਮਿਲ ਜਾਂਦੀ ਹੈ, ਜਾਲੀ ਵਾਲੇ ਦਰਵਾਜ਼ੇ ਮਿਲ ਜਾਂਦੇ ਆ?
ਆਹ ਚੈੱਕ ਕਰੋ ਭਾਜੀ, ਇਹ 'ਚ ਤੁਸੀਂ ਦੱਸ ਦਿਓ ਸਾਗਵਾਨ ਦੀ ਕਿਹੜੀ ਹੈ ਦੋਹਾਂ 'ਚ।
ਆਹੀ ਲੱਗਦੀ ਹੈ ਬਾਈ ਮੈਂ ਤਾਂ।
ਤੇ ਇਹ ਮੋਰਿੰਡੀ 'ਚ ਹੈਗੀ ਹੈ, ਇਹ ਸਾਗਵਾਨ 'ਚ ਹੈਗੀ ਹੈ।
ਹੂੰ।
ਤੇ ਮੇਨ ਕਹਿਣ ਦਾ ਮਤਲਬ ਹੈ 1500 ਰੁਪਏ ਵਿੱਚ ਦਰਵਾਜ਼ੇ ਦੀ ਪੋਲਿਸ਼ ਤਿਆਰ ਕਰਕੇ ਦੇ ਰਹੇ ਆ। ਆਹ ਦੇਖੋ, ਚੈੱਕ ਕਰੋ, ਆਹ 1500 ਰੁਪਏ 'ਚ ਆਪਾਂ ਪੋਲਿਸ਼ ਕਰਕੇ ਦਿੱਤੀ ਹੈ ਸਟਾਰਟ।
ਓਕੇ। ਹੂੰ ਹੂੰ।
ਉਸ ਤੋਂ ਉੱਪਰ ਮਾਰਕੀਟ ਨਾਲੋਂ ਅੱਧ ਰੇਟਾਂ 'ਚ ਸਾਡੇ ਪਾਸ ਪੋਲਿਸ਼ ਆ, ਜਿੱਥੇ ਮਰਜ਼ੀ ਆਪਣੀ ਤਸੱਲੀ ਕਰ ਲਿਓ।
ਠੀਕ ਹੈ।
ਇੱਕ ਵਾਰੀ ਸਾਡੇ ਕੋਲ ਆ ਕੇ ਆਪਣਾ ਦਰਸ਼ਨ ਦਿਓ, ਤੁਹਾਨੂੰ ਮੈਂ ਐਨ ਪੂਰੀ ਤਸੱਲੀ ਕਰਾ ਕੇ ਭੇਜੂੰਗਾ ਤੇ ਤੁਹਾਨੂੰ ਦੱਸਾਂਗਾ ਵੀ ਜਿੰਨੇ ਆਰਡਰ ਹੈਗੇ ਆ ਸਾਡੇ ਕੋਲ ਲਿਖਤੀ ਆਰਡਰ ਪਏ ਆ, ਆਪਣੀ ਚਾਹੇ ਉਹਦੇ ਨਾਲ ਗੱਲ ਕਰੋ, ਜਿੱਦਾਂ ਤਸੱਲੀ ਚਾਹੁੰਦੇ ਆਪਾਂ ਉੱਦਾਂ ਤੁਹਾਨੂੰ ਤਸੱਲੀ ਕਰਕੇ ਦੇਵਾਂਗੇ।
ਹੂੰ ਹੂੰ। ਇਹ ਬਾਈ ਫਰੰਟ ਡੋਰ ਦੇ ਦਰਵਾਜ਼ੇ ਨੇ।
ਦੇਖੋ ਸਹੀ, ਇੱਕ ਤੋਂ ਇੱਕ Luxury ਦਰਵਾਜ਼ੇ ਆ, ਇਹ ਛੱਡੋ, ਉਹ ਚੈੱਕ ਕਰੋ, ਤਾਕੀਆਂ ਚੈੱਕ ਕਰੋ, ਕਿਚਨਾਂ ਮੇਰੇ ਪਾਸ 1000 ਰੁਪਇਆ ਫੁੱਟ ਤੋਂ ਕਿਚਨਾਂ ਸਟਾਰਟ ਹੈ।
ਹੂੰ। ਓਕੇ।